ਮੈਂ ਸਰਪੰਚ ਪਿੰਡ ਨਿੱਕੂਵਾਲ ਤੋਂ। ਆਪਣੇ ਪਿੰਡ ਵਿੱਚ ਵਿਜਨ ਸਪਰਿੰਗ ਵੱਲੋਂ ਕੈਂਪ ਲਗਾਇਆ ਗਿਆ ਤੇ ਸਾਡੇ ਭਰਾ ਜਰਨੈਲ ਸਿੰਘ ਦੀ ਕਿਰਪਾ ਨਾਲ ਇਹ ਪਿੰਡ ਵਿੱਚ ਆਏ ਤੇ ਇਹਨਾਂ ਨੇ ਪਿੰਡ ਵਾਸੀਆਂ ਨੂੰ ਪੰਜ ਸੌ ਤੋਂ ਵੱਧ ਐਨਕਾਂ ਵੰਡੀਆਂ, ਜਿਨ੍ਹਾਂ ਦੀ ਨੇੜੇ ਦੀ ਨਿਗਾਹ ਔਰ ਦੂਰ ਦੀ ਨਿਗਾਹ ਵਾਸਤੇ ਉਹਨਾਂ ਨੂੰ ਚੈੱਕ ਕਰਕੇ ਹਰੇਕ ਨੂੰ ਫ੍ਰੀ ਵਿੱਚ ਐਨਕਾਂ ਦਿੱਤੀਆਂ ਗਈਆਂ ਤੇ ਪਿੰਡ ਵਾਸੀਆਂ ਵੱਲੋਂ ਇਹਦੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਤੇ ਪਿੰਡ ਬੁਰਜ ਤੋਂ ਵੀ ਤੇ ਹਰੀਆਲ ਤੋਂ ਵੀ ਬੰਦਿਆਂ ਨੇ ਸਹਿਯੋਗ ਲਿਆ, ਵੱਧ ਤੋਂ ਵੱਧ ਆ ਕੇ ਬੰਦੇ ਪਹੁੰਚੇ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਰਾਮਾਸਾ ਸਿੰਘ ਜੀ, ਪਿੰਡ ਨਿੱਕੂਵਾਲ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਪਿੰਡ ਨਿੱਕੂਵਾਲ, ਜਿਨ੍ਹਾਂ ਨਾਲ ਅੱਜ ਇੱਕ ਕੈਂਪ ਲੱਗਿਆ ਹੋਇਆ। ਇਹ ਕੈਂਪ ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਜਰਨੈਲ ਸਿੰਘ ਜੀ ਨਿੱਕੂਵਾਲ, ਜਿਨ੍ਹਾਂ ਦੀ ਰਹਿਨਮਾਈ ਹੇਠ ਇਹਨਾਂ ਨੇ ਆਪਣਾ ਉੱਦਮ ਉਪਰਾਲਾ ਕਰਕੇ ਇੱਥੇ ਲਾਇਆ ਗਿਆ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਢੇ ਤਿੰਨ ਸੌ ਸਾਲੇ ਵਿੱਚ ਅਨੰਦਪੁਰ ਸਾਹਿਬ ਵਿਖੇ ਲੱਗਿਆ ਸੀ, ਜਿਹਦਾ ਇਹ ਪਿੰਡ ਵਾਲਿਆਂ ਨੂੰ ਵੀ ਫਾਇਦਾ ਦਿੱਤਾ ਹੈ ਕਿ ਉਹ ਅੱਖਾਂ ਗਈਆਂ ਜਹਾਨ ਗਿਆ, ਜੇ ਅੱਖ ਨਹੀਂ ਤਾਂ ਕੁਝ ਨਹੀਂ ਹੈ, ਕਿਉਂਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਅੱਜ ਇੱਕ ਲੰਗਰ ਦੀ ਤਰ੍ਹਾਂ ਜਿਵੇਂ ਲੰਗਰ ਵਰਤਾਇਆ ਜਾਂਦਾ ਹੈ, ਐਨਕਾਂ ਜੋ ਆਈ ਸਾਈਟ ਸਾਰੇ ਚੈੱਕ ਕਰਕੇ ਲੰਗਰ ਦੀ ਤਰ੍ਹਾਂ ਵਰਤਾਇਆ ਜਾਂਦਾ। ਇਹ ਸ- ਸੰਸਥਾ ਦਾ ਵਿਗਨ ਸਪਰਿੰਗ ਜੋ ਇਸ ਸ- ਸੰਸਥਾ ਹੈ, ਮੈਂ ਇਹਨਾਂ ਦਾ ਸਾਰੇ ਜਿੰਨੇ ਮੁਖੀ ਆਏ ਹਨ ਸਭ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਆਪਣਾ ਟਾਈਮ ਕੱਢ ਕੇ ਸਾਡੇ ਪਿੰਡ ਨੂੰ ਬਹੁਤ ਵੱਡੀ ਸਹੂਲਤ ਦਿੱਤੀ ਹੈਗੀ। ਸੋ ਅੱਜ ਇਸ ਚੀਜ਼ ਦੀ ਲੋੜ ਹੈਗੀ। ਸੋ ਅੱਗੇ ਵਾਸਤੇ ਹੀ ਮੈਂ ਭਾਈ ਸਾਹਿਬ ਬਾਈ ਜਰਨੈਲ ਸਿੰਘ ਪੱਤਰਕਾਰ ਸਾਹਿਬ ਨੂੰ ਬੇਨਤੀ ਕਰਦਾ, ਕੋਈ ਵੀ ਐਨੀਬਾਡੀ ਕੋਈ ਪ੍ਰੋਗਰਾਮ ਹੋਵੇ ਸਾਡੇ ਪਿੰਡ ਵਿੱਚ ਲਾਇਆ ਜਾਵੇ ਗੁਰਦੁਆਰਾ ਸਾਹਿਬ ਵਿਖੇ, ਤਾਂ ਜੋ ਮਤਲਬ ਅਸੀਂ ਇੱਥੇ ਇਹਦਾ ਫਾਇਦਾ ਲੈ ਲਈਏ। ਸਾਡਾ ਅਸੀਂ ਆਪਣੇ ਵੱਲੋਂ ਗੁਰਦੁਆਰਾ ਸਿੰਘ ਸਾਹਿਬ ਪਿੰਡ ਨਿੱਕੂ ਵੱਲੋਂ ਤੇ ਸਰਪੰਚ ਪੰਚਾਇਤ ਅਵਤਾਰ ਸਿੰਘ ਜੀ ਫੱਲੀ ਵੱਲੋਂ ਤੇ ਹੋਰ ਜੋ ਸੰਸਥਾਵਾਂ ਸਾਡੇ ਪਿੰਡ ਦੀਆਂ ਹਨ ਉਹਨਾਂ ਵੱਲੋਂ ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਇਹਨਾਂ ਨੂੰ ਜੀ ਆਇਆਂ ਆਖਦੇ, ਕਿਉਂਕਿ ਇਹਨਾਂ ਨੇ ਇਹ ਵੱਡਾ ਉਪਰਾਲਾ ਕਰਕੇ ਸਾਡੇ ਤੇ ਸਾਨ ਚੜਾਇਆ। ਪਰ ਸ- ਪਰਮਾਤਮਾ ਅੱਗੇ ਅਰਦਾਸ ਹੀ ਕਰਦੇ ਕਿ ਇਸ ਸੰਸਥਾ ਨੂੰ ਹੋਰ ਦਿਨ ਦੁੱਗਣੀਆਂ ਰਾਤਾਂ ਚੌਗਣੀਆਂ ਤਰੱਕੀਆਂ ਬਖਸ਼ਣ। ਸੰਸਥਾ ਨੂੰ ਵਿਗਨ ਸਪਰਿੰਗ ਜਿਹੜੀ ਸੰਸਥਾ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ, ਇਸੇ ਤਰ੍ਹਾਂ ਅੱਗੇ ਨੂੰ ਕੰਮ ਕਰਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰਜ ਹੈਗਾ Vegan spring touch ਟੱਚ ਆਫ ਕਲਰ, ਇਹ ਸੰਸਥਾ ਦਾ, ਇਹਨਾਂ ਦਾ ਦੋਨਾਂ ਦਾ ਸਹਿਯੋਗ ਹੈ।
Touch of colour, of colour.
ਇਸ ਕਰਕੇ ਇਹਨਾਂ ਦੋਵਾਂ ਸੰਸਥਾਵਾਂ ਦਾ ਇਤਨਾ ਹੈ। ਜਿਹੜੇ ਮੇਰੇ ਵੀਰ ਆਏ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਇਹਨਾਂ ਨੂੰ ਬਹੁਤ ਵੱਡੀਆਂ ਤਰੱਕੀਆਂ ਮਿਲਦੀਆਂ ਰਹਿਣ ਇਸ ਤਰੀਕੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।